ਕਿ ਕਿਸਾਨਾਂ ਦੀਆਂ ਜਾਇਜ਼ ਮੰਗਾਂ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ। ਕਿਸਾਨ ਕੀ ਮੰਗ ਰਹੇ ਆ? ਮਿਨੀਮਮ ਸਪੋਰਟ ਪ੍ਰਾਈਸ, ਉਹ ਲੀਗਲ ਗਰੰਟੀ, ਕਿਉਂਕਿ ਸਰਕਾਰ ਚੌਵੀ ਫਸਲਾਂ ਦੇ ਉੱਤੇ ਮਿਨੀਮਮ ਜਿਹੜੀ ਹੈ ਉਹ ਮਿਨੀਮਮ ਪ੍ਰਾਈਸ ਤਾਂ ਦਿੰਦੀ ਹੈ, ਪਰ ਉਹਦੇ ਉੱਤੇ ਖਰੀਦਦਾ ਕੌਣ ਆ? ਕੋਈ ਨਹੀਂ ਖਰੀਦਦਾ। ਇਸੇ ਵਾਸਤੇ ਜਿਹੜੇ ਕਿਸਾਨ ਆ ਉਹ ਕਹਿੰਦੇ ਜਿਨ੍ਹਾਂ ਦੇ ਉੱਤੇ ਤੁਸੀਂ ਜਿਹੜੀ ਹੈਗੀ ਆ ਇਹ ਮਿਨੀਮਮ ਪ੍ਰਾਈਸ ਦਿੰਦੇ ਆ, ਉਹਨਾਂ ਦੀ ਗਰੰਟੀ ਹੋਣੀ ਚਾਹੀਦੀ ਹੈ। ਪਿਛਲੀ ਵਾਰੀ ਜਦੋਂ ਅੰਦੋਲਨ ਚੱਲਦਾ ਸੀ ਉਦੋਂ ਵੀ ਸਰਕਾਰ ਨੇ ਮੰਗੀਆਂ ਕੁਝ ਹੋਰ ਮੰਗਾਂ ਕਿਸਾਨੀ ਦੀਆਂ ਜਿਹੜੀਆਂ ਸਰਕਾਰ ਨੇ ਮੰਨ ਚੁੱਕੀ ਹੈ, ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ। ਸੋ ਅਸੀਂ ਇਹਦੇ ਬਾਰੇ ਭਾਰਤ ਦੇ ਉਪ ਰਾਸ਼ਟਰਪਤੀ ਉਹਨਾਂ ਨੂੰ ਵੀ ਪੱਤਰ ਲਿਖਿਆ ਸੀਗਾ ਕਿ ਜਿਹੜਾ ਸਾਨੂੰ ਸੰਸਦ ਦੇ ਵਿੱਚ ਬੋਲਣ ਦਾ ਵੀ ਸਮਾਂ ਨਹੀਂ ਮਿਲਿਆ। ਸਾਡਾ ਪੰਜ ਵਾਰੀ ਜ਼ੀਰੋ ਆਵਰ ਲੱਗਾ, ਚਾਰ ਵਾਰੀ ਕਿਸਾਨੀ ਮਸਲਿਆਂ ਤੇ ਸੀ, ਪਰ ਸੰਸਦ ਨਹੀਂ ਚੱਲੀ। ਤੇ ਹੋਰ ਵੀ ਜਿਹੜੇ ਮਹੱਤਵਪੂਰਨ ਮੁੱਦੇ ਸੀ ਜਿਨ੍ਹਾਂ ਦੇ ਉੱਤੇ ਚਰਚਾ ਸੰਸਦ ਵਿੱਚ ਹੋਣੀ ਬਣਦੀ ਸੀ, ਪਰ ਸੰਸਦ ਨਾ ਚੱਲਣ ਕਰਕੇ ਅਸੀਂ ਉਹਨਾਂ ਤੋਂ ਵਾਂਝੇ ਰਹਿ ਗਏ। ਤੇ ਇਸੇ ਤਰ੍ਹਾਂ ਹੀ ਬਾਕੀ ਜਿਹੜੇ ਮੈਂਬਰ ਆ ਉਹਨਾਂ ਨੂੰ ਵੀ ਓਨਾ ਹੀ ਲਾਸ ਹੋਇਆ ਹੋਊਗਾ। ਤੇ ਲੋਕਾਂ ਦੀਆਂ ਗੱਲਾਂ ਜਿਹੜੀਆਂ ਜ਼ੀਰੋ ਆਵਰ 'ਚ, ਸਪੈਸ਼ਲ ਮੈਂਸ਼ਨ ਵਿੱਚ, ਕੁਐਸਚਨ ਆਵਰ 'ਚ ਹਟਾ ਜਿਹੜੀ ਉਠਾ ਸਕਦੇ ਸੀ, ਉਹਨਾਂ ਤੋਂ ਵਾਂਝੇ ਰਹਿ ਗਏ।
ਪਵਿੱਤਰ ਸ਼ਹਿਰ ਸੁਲਤਾਨਪੁਰ ਲੋਧੀ ਵਿਖੇ ਸੰਤ ਬਲਬੀਰ ਸਿੰਘ ਮੈਂਬਰ ਰਾਜ ਸਭਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਲਗਾਤਾਰ ਜੋ ਹੈ ਸਿਹਤ ਵਿਗੜਦੀ ਜਾ ਰਹੀ ਹੈ। ਸਰਕਾਰਾਂ ਨੂੰ ਕਿਸਾਨਾਂ ਦੀਆਂ ਮੰਗਾਂ ਨੂੰ ਮੰਨ ਲੈਣਾ ਚਾਹੀਦਾ, ਕਿਉਂਕਿ ਦੇਸ਼ ਦੇ ਅੰਨ ਭੰਡਾਰਾਂ ਨੂੰ ਭਰਨ 'ਚ ਕਿਸਾਨਾਂ ਦੀ ਮਹੱਤਵਪੂਰਨ ਯੋਗਤਾ ਦੇ ਬਾਵਜੂਦ ਕਿਸਾਨ ਅਜੇ ਵੀ ਨਾਕਾਫੀ ਵਿੱਤੀ ਸਹਾਇਤਾ ਨਾਲ ਸੰਘਰਸ਼ ਕਰ ਰਹੇ ਨੇ। ਉਹਨਾਂ ਨੂੰ ਹਾਲੇ ਤੱਕ ਵੀ ਆਪਣੀਆਂ ਫਸਲਾਂ ਦਾ ਘੱਟੋ ਘੱਟ ਸਮਰਥਨ ਮੁੱਲ ਨਹੀਂ ਮਿਲ ਸਕਿਆ। ਮੈਂਬਰ ਰਾਜ ਸਭਾ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਿਹਾ ਕਿ ਅਸੀਂ ਪਹਿਲਾਂ ਵੀ ਕਿਸਾਨਾਂ ਦੇ ਮੁੱਦੇ ਸੰਸਦ 'ਚ ਚੁੱਕ ਰਹੇ ਹਾਂ, ਚਾਹੇ ਉਹ ਵਾਤਾਵਰਨ ਦਾ ਮੁੱਦਾ ਹੋਵੇ, ਚਾਹੇ ਪਾਣੀਆਂ ਦਾ ਮੁੱਦਾ ਹੋਵੇ, ਚਾਹੇ ਉਹ ਕਿਸਾਨਾਂ ਦਾ ਮੁੱਦਾ ਹੋਵੇ। ਅਸੀਂ ਮੰਗ ਕਰ ਰਹੇ ਹਾਂ ਕਿ ਸਰਕਾਰਾਂ ਨੂੰ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ ਅਤੇ ਕਿਸਾਨਾਂ ਨੂੰ ਸਾਰੀਆਂ ਫਸਲਾਂ ਤੇ ਐਮ ਐਸ ਪੀ ਦੇ ਦੇਣੀ ਚਾਹੀਦੀ ਹੈ। ਉਨ੍ਹਾਂ ਕਿਹਾ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਡੱਲੇਵਾਲ ਦੀ ਤੇਜ਼ੀ ਨਾਲ ਵਿਗੜ ਰਹੀ ਸਿਹਤ ਤੇ ਜਾਨ ਬਚਾਉਣ ਲਈ ਪ੍ਰਧਾਨ ਮੰਤਰੀ ਨੂੰ ਪੱਤਰ ਲਿਖਿਆ ਗਿਆ ਸੀ ਮੇਰੇ ਵੱਲੋਂ, ਕਿਉਂਕਿ ਕਿਸਾਨ ਆਗੂ ਡੱਲੇਵਾਲ ਦੀ ਜ਼ਿੰਦਗੀ ਕਿਸਾਨਾਂ ਲਈ ਬਹੁਤ ਮਹੱਤਵ ਰੱਖਦੀ ਹੈ। ਦੇਸ਼ ਦੇ ਅੰਨ ਭੰਡਾਰ ਨੂੰ ਭਰਨ ਲਈ ਕਿਸਾਨਾਂ ਦੇ ਮਹੱਤਵਪੂਰਨ ਯੋਗਦਾਨ ਦੇ ਬਾਵਜੂਦ ਕਿਸਾਨ ਅਜੇ ਵੀ ਨਾਕਾਫੀ ਵਿੱਤੀ ਸਹਾਇਤਾ ਨਾਲ ਸੰਘਰਸ਼ ਕਰ ਰਹੇ ਨੇ।
ਜਿਨ੍ਹਾਂ ਨੂੰ ਹਲੇ ਤੱਕ ਵੀ ਆਪਣੀਆਂ ਫਸਲਾਂ ਦਾ ਘੱਟੋ-ਘੱਟ ਸਮਰਥਨ ਮੁੱਲ ਨਹੀਂ ਮਿਲ ਸਕਿਆ। ਕੇਂਦਰ ਸਰਕਾਰ ਵੱਲੋਂ ਸੋਲਾਂ ਲੱਖ ਕਰੋੜ ਰੁਪਏ ਇੰਡਸਟਰੀ ਤੇ ਵੱਡੇ ਕਾਰਪੋਰੇਟ ਘਰਾਣਿਆਂ ਤੇ ਤਾਂ ਮਾਫ ਕੀਤੇ ਨੇ, ਜੋ ਕਿ ਸ਼ਾਇਦ ਕੁਝ ਕੁ ਬੰਦਿਆਂ ਦੇ ਸੀ, ਪਰ ਦਸ ਤੋਂ ਬਾਰਾਂ ਲੱਖ ਕਰੋੜ ਦਾ ਕਰਜ਼ਾ ਜੋ ਕਿ ਅੱਸੀ ਕਰੋੜ ਕਿਸਾਨਾਂ ਤੇ ਉਸ ਨੂੰ ਮਾਫ ਨਹੀਂ ਕੀਤਾ ਜਾ ਰਿਹਾ, ਜਿਸ ਨੂੰ ਮਾਫ ਕੀਤਾ ਜਾਣਾ ਚਾਹੀਦਾ, ਕਿਉਂਕਿ ਜੇਕਰ ਦੇਸ਼ ਦਾ ਕਿਸਾਨ ਖੇਤਾਂ 'ਚ ਕੰਮ ਕਰੇਗਾ ਤਾਂ ਹੀ ਦੇਸ਼ ਦਾ ਢਿੱਡ ਭਰਿਆ ਜਾ ਸਕਦਾ ਹੈ। ਉਨ੍ਹਾਂ ਕਿਹਾ ਕਿ ਪਿਛਲੇ ਦਿਨੀ ਅਸੀਂ ਖਨੌਰੀ ਬਾਰਡਰ ਤੇ ਕਿਸਾਨੀ ਹੱਕਾਂ ਲਈ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨਾਲ ਵੀ ਮੁਲਾਕਾਤ ਕੀਤੀ ਸੀ।
ਬਾਬਾ ਜੀ, ਜਿਹੜਾ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਆ, ਸਰਕਾਰ ਨੇ ਉਹਦੇ ਬਾਰੇ ਕੀ ਕੀਤਾ? ਤੁਹਾਡੀ ਤੁਹਾਡਾ ਕੀ ਉਹਦੇ ਬਾਰੇ ਵਿਚਾਰ ਆ ਜੀ?
ਕਿਉਂਕਿ ਅਸੀਂ ਲਗਾਤਾਰ ਕਿਸਾਨੀ ਦੇ ਮੁੱਦੇ ਨੂੰ ਚੱਕਦੇ ਰਹੇ ਹਾਂ, ਕਿਉਂਕਿ ਕਿਸਾਨਾਂ ਦੀਆਂ ਜਾਇਜ਼ ਮੰਗਾਂ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ। ਕਿਸਾਨ ਕੀ ਮੰਗ ਰਹੇ ਆ? ਮਿਨੀਮਮ ਸਪੋਰਟ ਪ੍ਰਾਈਸ, ਉਹ ਲੀਗਲ ਗਰੰਟੀ, ਕਿਉਂਕਿ ਸਰਕਾਰ ਚੌਵੀ ਫਸਲਾਂ ਦੇ ਉੱਤੇ ਮਿਨੀਮਮ ਜਿਹੜੀ ਹੈ ਉਹ ਮਿਨੀਮਮ ਪ੍ਰਾਈਸ ਤਾਂ ਦਿੰਦੀ ਹੈ, ਪਰ ਉਹਦੇ ਉੱਤੇ ਖਰੀਦਦਾ ਕੌਣ ਆ? ਕੋਈ ਨਹੀਂ ਖਰੀਦਦਾ। ਇਸੇ ਵਾਸਤੇ ਜਿਹੜੇ ਕਿਸਾਨ ਆ ਉਹ ਕਹਿੰਦੇ ਜਿਨ੍ਹਾਂ ਦੇ ਉੱਤੇ ਤੁਸੀਂ ਜਿਹੜੀ ਹੈਗੀ ਆ ਇਹ ਮਿਨੀਮਮ ਪ੍ਰਾਈਸ ਦਿੰਦੇ ਆ, ਉਹਨਾਂ ਦੀ ਗਰੰਟੀ ਹੋਣੀ ਚਾਹੀਦੀ ਹੈ। ਤੇ ਇਹ ਇਹ ਗੱਲਾਂ ਜਿਹੜੀਆਂ ਪਿਛਲੀ ਵਾਰੀ ਜਦੋਂ ਅੰਦੋਲਨ ਚੱਲਦਾ ਸੀ ਉਦੋਂ ਵੀ ਸਰਕਾਰ ਨੇ ਮੰਗੀਆਂ। ਕੁਝ ਹੋਰ ਮੰਗਾਂ ਕਿਸਾਨੀ ਦੀਆਂ ਜਿਹੜੀਆਂ ਸਰਕਾਰ ਨੇ ਮੰਨ ਚੁੱਕੀ ਆ, ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ। ਸੋ ਅਸੀਂ ਇਹਦੇ ਬਾਰੇ ਭਾਰਤ ਦੇ ਉਪ ਰਾਸ਼ਟਰਪਤੀ ਉਹਨਾਂ ਨੂੰ ਵੀ ਪੱਤਰ ਲਿਖਿਆ ਸੀਗਾ ਕਿ ਜਿਹੜਾ ਸਾਨੂੰ ਸੰਸਦ ਦੇ ਵਿੱਚ ਬੋਲਣ ਦਾ ਵੀ ਸਮਾਂ ਨਹੀਂ ਮਿਲਿਆ। ਸਾਡਾ ਪੰਜ ਵਾਰੀ ਜ਼ੀਰੋ ਆਵਰ ਲੱਗਾ, ਚਾਰ ਵਾਰੀ ਕਿਸਾਨੀ ਮਸਲਿਆਂ ਤੇ ਸੀ, ਪਰ ਸੰਸਦ ਨਹੀਂ ਚੱਲੀ। ਤੇ ਹੋਰ ਵੀ ਜਿਹੜੇ ਮਸਲੇ ਜਿਹੜੇ ਸੀਗੇ ਅਸੀਂ ਸੰਸਦ ਵਿੱਚ ਚੁੱਕਣਾ ਚਾਹੁੰਦੇ ਹਾਂ, ਚਾਹੇ ਉਹ ਜਿਹੜਾ ਹੈ ਐਨਵਾਇਰਮੈਂਟ ਦਾ ਮੁੱਦਾ ਜਾਂ ਜਿਹੜੇ ਬਾਹਰ ਜਾਂਦੇ ਸਾਡੇ ਨੌਜਵਾਨ ਫਸੇ ਹੋਏ ਆ, ਅਰਬ ਦੇ ਵਿੱਚ ਲੜਕੀਆਂ ਜਿਹੜੀਆਂ ਹੈ ਉਹ ਖੱਜਲ ਖੁਆਰ ਹੋ ਰਹੀਆਂ, ਤੇ ਹੋਰ ਵੀ ਜਿਹੜੇ ਮਹੱਤਵਪੂਰਨ ਮੁੱਦੇ ਸੀ ਜਿਨ੍ਹਾਂ ਦੇ ਉੱਤੇ ਚਰਚਾ ਸੰਸਦ ਵਿੱਚ ਹੋਣੀ ਬਣਦੀ ਸੀ, ਪਰ ਸੰਸਦ ਨਾ ਚੱਲਣ ਕਰਕੇ ਅਸੀਂ ਉਹਨਾਂ ਤੋਂ ਵਾਂਝੇ ਰਹਿ ਗਏ। ਤੇ ਇਸੇ ਤਰ੍ਹਾਂ ਹੀ ਬਾਕੀ ਜਿਹੜੇ ਮੈਂਬਰ ਆ ਉਹਨਾਂ ਨੂੰ ਵੀ ਓਨਾ ਹੀ ਲਾਸ ਹੋਇਆ ਹੋਊਗਾ। ਤੇ ਲੋਕਾਂ ਦੀਆਂ ਗੱਲਾਂ ਜਿਹੜੀਆਂ ਜ਼ੀਰੋ ਆਵਰ 'ਚ, ਸਪੈਸ਼ਲ ਮਿੰਟ ਵਿੱਚ, ਕੁਐਸਚਨ ਆਵਰ 'ਚ ਹਟਾ ਜਿਹੜੀ ਉਠਾ ਸਕਦੇ ਸੀ, ਉਹਨਾਂ ਤੋਂ ਵਾਂਝੇ ਰਹਿ ਗਏ। ਸੋ ਅਸੀਂ ਇਹਦੇ ਨਾਲ ਪ੍ਰਧਾਨ ਮੰਤਰੀ ਨੂੰ ਵੀ ਲੈਟਰ ਲਿਖ ਚੁੱਕੇ ਹਾਂ, ਖੇਤੀਬਾੜੀ ਮੰਤਰੀ ਨੂੰ ਵੀ ਲੈਟਰ ਲਿਖ ਚੁੱਕੇ ਹਾਂ। ਸੋ ਮੀਡੀਆ ਦੇ ਰਾਹੀਂ ਵੀ ਅਸੀਂ ਬਾਰ-ਬਾਰ ਇਹ ਗੱਲ ਕਹਿ ਚੁੱਕੇ ਹਾਂ ਕਿ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ। ਅੱਜ ਤੀਹਵੇਂ ਦਿਨ ਦੇ ਵਿੱਚ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਪਹੁੰਚ ਗਏ। ਉਹਨਾਂ ਦੀ ਸਿਹਤ ਨਾਜ਼ੁਕ ਆ ਤੇ ਕਿਸਾਨਾਂ ਦੀਆਂ ਗੱਲਾਂ ਨੂੰ ਪਹਿਲ ਦੇ ਆਧਾਰ ਤੇ ਮੰਨ ਕੇ, ਕਿਉਂਕਿ ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਆ। ਭਾਰਤ ਦੇ ਵਿੱਚ ਅਹ ਕਿਸਾਨੀ ਹੀ ਜਿਹੜੀ ਹੈਗੀ ਆ, ਇਹ ਸਭ ਤੋਂ ਵੱਧ ਕਿੱਤਾ ਜਿਹੜਾ ਹੈ ਕਿਸਾਨਾਂ ਨੇ ਅਪਣਾਇਆ ਹੋਇਆ ਤੇ ਔਖੇ ਸਮੇਂ ਦੇ ਵਿੱਚ ਕਿਸਾਨਾਂ ਨੇ, ਜਦੋਂ ਸਾਨੂੰ ਕੋਈ ਬਾਹਰੋਂ ਕਣਕ ਵੀ ਨਹੀਂ ਸੀ ਦਿੰਦਾ, ਉਸ ਵੇਲੇ ਪੰਜਾਬ ਦੇ ਕਿਸਾਨਾਂ ਨੇ, ਕਿਰਤੀਆਂ ਨੇ ਮਿਹਨਤ ਕਰਕੇ, ਮਜ਼ਦੂਰਾਂ ਨੇ ਪੂਰੇ ਭਾਰਤ ਦਾ ਢਿੱਡ ਪਾਲਿਆ। ਤੇ ਅੱਜ ਉਹ ਕਿਸਾਨ ਲਗਾਤਾਰ ਪਿਛਲੇ ਸਾਲ ਤੋਂ ਫਰਵਰੀ ਤੋਂ ਦੋਨਾਂ ਬਾਰਡਰਾਂ ਤੇ ਬੈਠੇ ਆ। ਇਥੋਂ ਤੱਕ ਕਿ ਅਹ, ਉਹਨਾਂ ਨੂੰ ਦਿੱਲੀ ਜਾਣ ਵੀ ਨਹੀਂ ਦਿੱਤਾ ਜਾਂਦਾ। ਇਹੋ ਜਿਹੇ ਅਹ, ਉਹਨਾਂ ਦੇ ਉੱਤੇ ਅਹ, ਜਿਹੜੀਆਂ ਹੈ ਅਥਰੂ ਗੈਸ ਤੇ ਰਬੜ ਦੀਆਂ ਗੋਲੀਆਂ ਚਲਾ ਕੇ ਪਿਛਲੇ ਵਾਰੀ ਅਹ, ਇੱਕ ਨੌਜਵਾਨ ਜਿਹੜਾ ਹੈ ਕਿਸਾਨ, ਉਹ ਸ਼ਹੀਦ ਵੀ ਹੋ ਗਿਆ। ਸੋ ਇਸ ਵਾਸਤੇ ਬਿਨਾਂ ਦੇਰੀ ਤੇ ਸਰਕਾਰ ਨੂੰ ਚਾਹੀਦਾ ਕਿ ਉਹ ਜਿਹੜਾ ਹੈ ਕਿਸਾਨਾਂ ਦੀਆਂ ਮੰਗਾਂ ਮੰਨਣ, ਤਾਂ ਹੀ ਇਹ ਮਰਨ ਵਰਤ ਸਮਾਪਤ ਹੋ ਸਕਦਾ। ਕਿਸਾਨ ਆਗੂ ਦੀ ਜਿਹੜੀ ਅਹ, ਜ਼ਿੰਦਗੀ ਆ, ਬੜੀ ਜ਼ਰੂਰੀ ਆ ਤੇ ਅਸੀਂ ਫਿਰ ਦੁਬਾਰਾ ਸਰਕਾਰ ਨੂੰ ਬੇਨਤੀ ਕਰਦੇ ਹਾਂ, ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ, ਤੁਰੰਤ ਜਿਹੜਾ ਇਹਨਾਂ ਨੂੰ ਮੰਨਿਆ ਜਾਵੇ। ਕਿਸਾਨ ਜਿਹੜਾ ਹੈ ਆਪਣੇ ਖੇਤਾਂ ਵਿੱਚ ਆਣ ਕੇ ਕੰਮ ਕਰਨ। ਧਰਨੇ ਲਾਉਣ ਦਾ ਕਿਸਾਨਾਂ ਨੂੰ ਕੋਈ ਸ਼ੌਂਕ ਨਹੀਂ, ਪਰ ਇਹ ਸਰਕਾਰ ਦੀ ਜ਼ਿੱਦ ਕਰਕੇ ਇਹ ਸਾਰਾ ਕੁਝ ਹੋ ਰਿਹਾ। ਸੋ ਅਸੀਂ ਫਿਰ ਦੁਬਾਰਾ ਅ, ਅ, ਬੇਨਤੀ ਕਰਦੇ ਹਾਂ ਕਿ ਸਰਕਾਰ ਕਿਸਾਨਾਂ ਦੀਆਂ ਮੰਗਾਂ ਨੂੰ ਜਿਹੜਾ ਹੈ ਪਹਿਲ ਦੇ ਆਧਾਰ ਤੇ ਮੰਨਣ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਆ, ਉਹਨਾਂ ਨੂੰ ਉਹ ਤੋਂ ਉਠਾਇਆ ਜਾਵੇ। ਬਹੁਤ ਬਹੁਤ ਧੰਨਵਾਦ।